ਹਾਂਜੀ, ਤਾਂ ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਬਹੁਤ ਹੀ ਵਧੀਆ ਹੋਣਗੇ। ਸੋ ਅੱਜ ਦੀ ਵੀਡੀਓ ਵਿੱਚ ਮੈਂ ਜੱਗੂ ਅਤੇ ਬੁਲੇਟ ਬਾਰੇ ਗੱਲ ਕਰਾਂਗਾ ਕਿ ਕਿਵੇਂ ਇਹਨਾਂ ਦੀ ਈਗੋ ਕਰਕੇ ਇੱਕ ਟੂਰਨਾਮੈਂਟ ਖਰਾਬ ਹੋ ਗਿਆ। ਸੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਮੈਂ ਬਹੁਤ ਮਿਹਨਤ ਅਤੇ ਰਿਸਰਚ ਕਰਕੇ ਭਾਨਾ ਸਿੱਧੂ ਅਤੇ ਰਾਮ ਰਹੀਮ ਉੱਪਰ ਵੀਡੀਓਜ਼ ਬਣਾਈਆਂ ਸੀ ਅਤੇ ਉਹਨਾਂ ਵਿੱਚ ਮੈਂ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਨਾਲ ਪ੍ਰੂਫਾਂ ਨਾਲ ਐਕਸਪੋਜ਼ ਕੀਤਾ ਵਾ। ਸੋ ਉਹਨਾਂ ਵੀਡੀਓਜ਼ ਨੂੰ ਇੰਨੇ ਕੁਝ ਖਾਸ ਵਿਊ ਨਹੀਂ ਹੋਏ ਅਤੇ ਨਾ ਹੀ ਲੋਕਾਂ ਨੇ ਐਪਰੀਸ਼ੀਏਟ ਕੀਤਾ। ਸੋ ਪਲੀਜ਼ ਇੱਕ ਵਾਰੀ ਮੇਰੇ ਕਹਿਣ ਤੇ ਉਹ ਦੋਨੋਂ ਵੀਡੀਓਜ਼ ਜ਼ਰੂਰ ਦੇਖਿਓ, ਉਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਵਿੱਚ ਪਾ ਦਿਆਂਗਾ। ਤੇ ਚਲੋ ਸਟਾਰਟ ਕਰਦੇ ਹਾਂ। ਸੋ ਤੁਹਾਨੂੰ ਵੀ ਪਤਾ ਵਾ ਕਿ ਇਹ ਜੱਗੂ ਅਤੇ ਬੁਲੇਟ ਦਾ ਹਮੇਸ਼ਾ ਕੰਪੈਰੀਜ਼ਨ ਹੁੰਦਾ ਵਾ ਤੇ ਇਹ ਹਮੇਸ਼ਾ ਇੱਕ ਦੂਜੇ ਤੋਂ ਉੱਪਰ ਆਉਣ ਦੀ ਕੋਸ਼ਿਸ਼ ਕਰਦੇ ਆ, ਇਹ ਹਮੇਸ਼ਾ ਇੱਕ ਦੂਜੇ ਤੋਂ ਨਫ਼ਰਤ ਕਰਦੇ ਆ। ਪਰ ਕੀ Players ਵਿੱਚ ਨਫ਼ਰਤ ਦੀ ਭਾਵਨਾ ਹੋਣੀ ਚਾਹੀਦੀ ਆ? ਬਿਲਕੁਲ ਵੀ ਨਹੀਂ, ਕਿਉਂਕਿ ਪਲੇਅਰ ਨੂੰ ਬਹੁਤ ਕੁਝ ਸਹਿਣਾ ਪੈਂਦਾ ਵਾ, ਬਹੁਤ ਕੁਝ ਮੈਨੇਜ ਕਰਨਾ ਪੈਂਦਾ ਵਾ ਤੇ ਜੇਕਰ ਇੱਕ ਪਲੇਅਰ ਹੀ ਗੁੱਸਾ ਕਰੇਗਾ ਤਾਂ ਕੰਮ ਗਲਤ ਹੀ ਹੋਣਾ ਵਾ। ਦੇਖੋ, ਗਲਤੀ ਦੋਵਾਂ ਦੀ ਆ, ਆਪਾਂ ਇਸ ਗੱਲ ਤੋਂ ਐਗਰੀ ਕਰਦੇ ਆ। ਬੁਲੇਟ ਜਦੋਂ ਕਮੇਟੀ ਦੇ ਰੂਲ ਨਹੀਂ ਮੰਨ ਰਿਹਾ ਤਾਂ ਇਹਦਾ ਮਤਲਬ ਇਹੀ ਆ ਕਿ ਉਹ ਆਪਣੇ ਆਪ ਨੂੰ ਕਮੇਟੀ ਤੋਂ ਵੱਡਾ ਮੰਨਦਾ ਵਾ। ਪਹਿਲਾਂ ਕਿਰਾਇਆ ਵਾਪਸ ਲੈ ਕੇ ਟੀਮ ਨੂੰ ਗਰਾਊਂਡ ਵਿੱਚੋਂ ਬਾਹਰ ਲੈ ਜਾਣਾ ਅਤੇ ਫਿਰ ਦੁਬਾਰਾ ਗਰਾਊਂਡ ਵਿੱਚ ਲੈ ਆਉਣਾ, ਇਹ ਤਾਂ ਕੋਈ ਗੱਲ ਨਹੀਂ ਸੱਜਣਾ। ਇਹਦਾ ਮਤਲਬ ਇਹੀ ਹੋਇਆ ਕਿ ਤੁਸੀਂ ਆਪਣੇ ਪਿਓ ਦਾ ਰਾਜ ਹੀ ਸਮਝਿਆ ਹੋਇਆ ਹੈ।
बाप को भेज, तेरे बस की बात नहीं।
ਅਤੇ ਦੂਸਰੀ ਸਾਈਡ ਜੇਕਰ ਜੱਗੂ ਦੀ ਗੱਲ ਕਰੀਏ ਤਾਂ ਜੱਗੂ ਨੂੰ ਪਿਆਰ ਨਾਲ ਗੱਲ ਕਰਨੀ ਚਾਹੀਦੀ ਸੀ ਅਤੇ ਗੁੱਸੇ ਉੱਪਰ ਕਾਬੂ ਰੱਖਣਾ ਚਾਹੀਦਾ ਸੀ, ਨਾ ਕਿ ਫਾਲਤੂ ਵਿੱਚ ਗਾਲ ਕੱਢ ਕੇ ਗਲ ਪੈਣਾ ਚਾਹੀਦਾ ਸੀ। ਜੇਕਰ ਪਲੇਅਰ ਦਾ ਗੁੱਸੇ ਉੱਤੇ ਹੀ ਕਾਬੂ ਨਹੀਂ ਆ ਤਾਂ ਉਹ ਪਲੇਅਰ ਕਾਹਦਾ ਹੋਇਆ? ਜੱਗੂ ਹਰੇਕ ਵਾਰ ਇਦਾਂ ਹੀ ਕਰਦਾ ਵਾ, ਗਰਮ ਛੇਤੀ ਹੋ ਜਾਂਦਾ ਵਾ। ਇਹਨਾਂ ਦੋਵਾਂ ਦੀ ਗਲਤੀ ਕਰਕੇ ਇੱਕ ਪੂਰਾ ਦਾ ਪੂਰਾ ਟੂਰਨਾਮੈਂਟ ਖਰਾਬ ਹੋ ਗਿਆ। ਮਤਲਬ ਕਿ ਇਹਨਾਂ ਦੋਵਾਂ ਦੀ ਈਗੋ ਗੇਮ ਤੋਂ ਜ਼ਿਆਦਾ ਵੱਡੀ ਆ। ਈਗੋ ਕਰਕੇ ਤਾਂ ਕਿੰਨੇ ਘਰ ਬਰਬਾਦ ਹੋ ਜਾਂਦੇ ਆ, ਆਕੜ ਬੰਦੇ ਨੂੰ ਬਰਬਾਦ ਕਰ ਦਿੰਦੀ ਆ। ਇਹਨਾਂ ਦੋਵਾਂ Players ਦਾ ਆਪਸ ਵਿੱਚ ਕੋਈ ਮਸਲਾ ਆ ਕਿ ਕੌਣ ਜ਼ਿਆਦਾ ਵਧੀਆ ਆ, ਤੇ ਇਹ ਜੋ ਮਸਲਾ ਆ ਤੁਸੀਂ ਬਾਹਰ ਜਾ ਕੇ ਨਿਬੇੜੋ, ਗੇਮ ਕਿਉਂ ਖਰਾਬ ਕਰਦੇ ਹੋ? ਖਿਡਾਰੀ ਵਿੱਚ ਪਿਆਰ ਦੀ ਭਾਵਨਾ ਹੋਣੀ ਚਾਹੀਦੀ ਆ। ਜੇਕਰ ਕੋਈ ਆਪਣੇ ਤੋਂ ਵਧੀਆ ਆ ਤਾਂ ਇਸ ਗੱਲ ਨੂੰ ਐਕਸੈਪਟ ਕਰੋ। ਇੱਕ ਖਿਡਾਰੀ ਨੂੰ ਗੇਮ ਨੂੰ ਗੇਮ ਤਰ੍ਹਾਂ ਖੇਡਣਾ ਚਾਹੀਦਾ ਵਾ ਤੇ ਗੇਮ ਤੋਂ ਬਾਅਦ ਸਭ ਕੁਝ ਭੁੱਲ ਕੇ ਇੱਕ ਦੂਜੇ ਨਾਲ ਪਿਆਰ ਨਾਲ ਮਿਲਣਾ ਚਾਹੀਦਾ ਵਾ। ਪਰ ਅੱਜ ਕੱਲ੍ਹ ਦੇ ਪਲੇਅਰ ਜੇਕਰ ਹਾਰ ਜਾਣ ਤਾਂ ਇਸ ਨੂੰ ਆਪਣੀ ਬੇਇੱਜ਼ਤੀ ਸਮਝਦੇ ਆ। ਆਹ ਵੀਡੀਓ ਦੇਖੋ, ਦੇਖੋ ਕਿੰਨੇ ਖੁਸ਼ ਲੱਗ ਰਹੇ ਆ, ਇਹ ਦੇਖ ਕੇ ਕਿੰਨੀ ਖੁਸ਼ੀ ਮਿਲਦੀ ਆ। ਸੋ ਇਹ ਦਿਨ ਕਬੱਡੀ ਵਿੱਚ ਕਦੋਂ ਵਾਪਸ ਆਉਣਗੇ? ਇਹ ਦੋਨੋਂ ਪਲੇਅਰ ਬਹੁਤ ਫੇਮਸ ਆ, ਇਹਨਾਂ ਦਾ ਕਰੀਅਰ ਕਦੇ ਖਰਾਬ ਨਹੀਂ ਹੋ ਸਕਦਾ। ਪਰ ਜੋ ਵਿਚਾਰੇ ਦੂਸਰੇ ਪਲੇਅਰ ਆ ਜੋ ਸਾਲ-ਸਾਲ ਮਿਹਨਤ ਕਰਦੇ ਆ, ਉਹਨਾਂ ਦਾ ਕੀ? ਆਹ ਜੋ ਪਲੇਅਰ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਬਹੁਤ ਵਧੀਆ ਖੇਡ ਰਹੇ ਸੀ ਅਤੇ ਲੋਕ ਵੀ ਕਹਿ ਰਹੇ ਆ ਅਤੇ ਬਹੁਤ ਜ਼ਿਆਦਾ ਚਾਂਸ ਸੀ ਕਿ ਇਹਨਾਂ ਨੂੰ ਹੀ ਕੰਬਾਈਨਾਂ ਮਿਲਣੀਆਂ ਸੀ। ਸੋ ਉਹਨਾਂ ਦੀ ਮਿਹਨਤ ਉੱਪਰ ਤਾਂ ਪਾਣੀ ਪੈ ਹੀ ਗਿਆ। ਪਤਾ ਨਹੀਂ ਪਲੇਅਰ ਆਪਣੇ ਆਪ ਨੂੰ ਰੱਬ ਕਿਉਂ ਮੰਨ ਲੈਂਦੇ ਆ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਜ਼ਰੂਰ ਕਰਿਓ ਤੇ ਭਾਨਾ ਸਿੱਧੂ ਅਤੇ ਰਾਮ ਰਹੀਮ ਵਾਲੀ ਵੀਡੀਓ ਜ਼ਰੂਰ ਦੇਖਿਓ। ਧੰਨਵਾਦ।